ਮੈਂ ਕਹਿੰਦੀ ਜ਼ਿੰਦਗੀ ਮੇਰੀ ਤਾਂ ਬਦਲ ਹੀ ਗਈ, ਜਿਹੜੀ ਪਹਿਲਾਂ ਜ਼ਿੰਦਗੀ ਸੀ ਉਹ ਹੈ ਹੀ ਨਹੀਂ। ਮੈਂ ਤਾਂ ਜ਼ਿੰਦਗੀ ਮੇਰੇ ਤੇ ਬਦਲ ਗਈ। ਪਹਿਲਾਂ ਤਾਂ ਮੇਰੇ ਥੋੜ੍ਹੇ ਦੁਖਦੇ ਸੀਗੇ, ਫਿਰ ਬਾਅਦ ਵਿੱਚ ਮੈਂ ਤਾਂ ਦਸ ਬਾਰਾਂ ਸਾਲ ਹੋ ਗਏ ਮੈਥੋਂ ਤੁਰਿਆ ਹੀ ਨਹੀਂ ਸੀ ਜਾਂਦਾ। ਕੀ ਕਹਿਣਾ ਵੀ ਐਂ ਮੈਂ ਥੋੜ੍ਹਾ ਮੋਟਾ ਤੁਰੀ ਫਿਰਦੀ, ਪਰ ਗੋਲੀਆਂ ਖਾਂਦੀ ਸੀ ਪੀੜ ਵਾਲੀਆਂ, ਅਤੇ ਪੀੜ ਵਾਲੀਆਂ ਗੋਲੀਆਂ ਹੁਣ ਤੁਹਾਨੂੰ ਪਤਾ ਗੁਰਦਿਆਂ ਨੂੰ ਨੁਕਸਾਨ ਪਹੁੰਚਾਉਂਦੀਆਂ। ਸਾਨੂੰ ਗੁਪਤਾ doctor Bathinda ਪਤਾ ਲੱਗਿਆ ਕਿ ਵੀ ਇਹ ਗੁ doctor ਬਹੁਤ ਵਧੀਆ doctor ਹੈ, ਨਾ ਕੋਈ ਤਕਲੀਫ ਆਉਂਦੀ ਆ ਗੋਡੇ ਪਾਉਣ ਵਿੱਚ। ਅਸੀਂ ਜਦੋਂ ਇਹਨਾਂ ਦੇ ਕੋਲੇ ਗਏ, ਇਹਨਾਂ ਨੇ ਸਾਨੂੰ ਸਾਰਾ ਕੁਛ ਮੈਂ ਆਪਦਾ ਦੱਸਿਆ ਵੀ ਮੈਂ ਇਸ ਤਰ੍ਹਾਂ ਬਹੁਤ ਜ਼ਿਆਦਾ ਦਰਦ ਗੋਡੇ ਕਰਦੇ, ਮੈਥੋਂ ਤੁਰਿਆ ਵੀ ਨਹੀਂ ਜਾਂਦਾ। ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਗੋਡੇ ਨਾ ਤਾਂ ਤੈਨੂੰ ਪਾਉਣ ਵਿੱਚ ਕੋਈ ਤਕਲੀਫ ਆਉਣੀ ਹੈ, ਨਾ ਤੈਨੂੰ ਇੱਥੇ ਕੋਈ ਤਕਲੀਫ ਆਉਣੀ ਹੈ, ਅਤੇ ਜੇ ਨਾ ਘਰ ਜਾ ਕੇ ਉਵੇਂ ਹੀ ਹੋਇਆ ਜਿਵੇਂ ਇਹਨਾਂ ਨੇ ਕਿਹਾ। ਜਦੋਂ ਗੋਡੇ ਪਾਏ, ਨਾ ਤਾਂ ਮੈਨੂੰ ਪਾਉਣ ਵਿੱਚ ਆਈ ਕੋਈ ਤਕਲੀਫ, ਨਾ ਬਾਅਦ ਵਿੱਚ ਉੱਥੇ ਵੀ ਡ ਦਰਦ ਨਹੀਂ ਹੋਇਆ। ਬਸ doctor ਬਹੁਤ ਵਧੀਆ। ਮੈਂ ਕਹਿੰਦੀ ਹੇ ਮਹਾਰਾਜ ਸੱਚਾ ਪਾਤਸ਼ਾਹ, doctor ਨੂੰ ਤੰਦਰੁਸਤੀ ਦੇਵੀਂ। ਅੱਗੇ ਪਹਿਲਾਂ ਮਹਾਰਾਜਾ, ਦੂਜਾ doctor ਇਹ ਜਿਵੇਂ ਇਹ doctor, ਪਰ doctor ਇਹ ਐਂ ਨਾ ਘਬਰਾਉਂਦਾ, ਘਬਰਾਉਂਦਾ ਵੀ ਹੈ ਨਹੀਂ ਗਾ। ਆ ਕੇ ਪੁੱਛਦਾ, ਦਸ ਦਸ ਮਿੰਟ ਕੋਲੇ ਖੜਾ ਰਹਿੰਦਾ, ਅਤੇ ਨਹੀਂ doctor ਆਉਂਦੇ ਆ ਅਤੇ ਗਾਂਹ ਹੋ ਜਾਂਦੇ, doctor ਤਾਂ ਪੁੱਛਦੇ ਹੀ ਨਹੀਂ ਗੇ। ਹਾਂ, ਇਹ doctor ਬਹੁਤ ਵਧੀਆ doctor ਹੈ। ਮੈਂ ਕਹਿੰਦੀ ਮੇਰੀ ਜ਼ਿੰਦਗੀ ਕੋਈ ਵੱਧ ਗਈ, ਮੈਨੂੰ ਹੁਣ ਐਂ ਲੱਗਦਾ ਮੈਂ ਤਾਂ ਮੇਰਾ ਭਾਰ ਵੀ ਘੱਟ ਗਿਆ। ਮੇਰਾ ਭਾਰ ਵੀ ਮੇਰਾ ਚੁਰਾਸੀ ਕਿੱਲੋ ਸੀ weight ਮੇਰਾ ਪਹਿਲਾਂ ਚੁਰਾਸੀ ਕਿੱਲੋ, ਹੁਣ ਬਹੱਤਰ ਕਿੱਲੋ ਆ। ਅਤੇ ਹੁਣ ਮੈਨੂੰ ਕੋਈ ਨਾ ਤੁਰਨ 'ਚ ਤਕਲੀਫ ਹੈ, ਅੱਗੇ ਤਾਂ ਮੈਥੋਂ ਤੁਰਿਆ ਹੀ ਨਹੀਂ ਸੀ ਜਾਂਦਾ। ਮੈਂ ਤਾਂ ਐਂ ਸੋਚਦੀ ਹਾਂ ਪਹਿਲਾਂ ਹੀ ਇੰਨੇ ਚਿਰ ਦੀ ਪਵਾ ਲੈਂਦੀ, ਮੈਂ ਡਰਦੀ ਫਿਰਦੀ ਸੀ। ਮੈਂ ਕਹਿੰਦੀ ਸੀ ਮੈਨੂੰ ਪੀੜ ਲੱਗੂਗੀ ਮੇਰੇ, ਮੈਂ ਪੀੜ ਤੋਂ ਬਹੁਤ ਚੱਲਦੀ ਸੀ ਵੀ ਕਹਿ ਦਿੰਦੇ ਆ ਵੀ ਇਹ ਜਦੋਂ ਉੱਥੋਂ ਪਾ ਕੇ ਹਟਦੇ ਆ ਬਾਅਦ 'ਚ ਪੀੜ ਬਹੁਤ ਲੱਗਦੀ ਹੈ, ਅਤੇ ਪਰ ਮੇਰੇ ਤਾਂ ਦਰਦ ਨਹੀਂ ਹੋਇਆ। ਹਾਂ, ਹੁਣ ਵਧੀਆ, ਮੈਂ ਠੀਕ ਹੈ। ਪਰਮਾਤਮਾ ਆਈਂ ਰੱਖੇ ਪਰਮਾ ਹਰ ਇੱਕ ਨੂੰ।